ਛੋਟੀ ਭੈਣ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ।
ਦੇ ਕਾਲੇ ਨੂੰ, ਜੈਤੋਂ ਬੜੀ ਕਰਾਈਏ ਨੀ ਦੇ ਕਾਲੇ ਨੂੰ, ਜੈਤੋਂ ਬੜੀ ਕਰਾਈਏ ਨੀ ਦੇ।
ਦੇਖ ਸ਼ਕੀਨਾ ਖੜਕੇ ਗਿੱਧਾ ਜੁੱਤੀਆਂ ਦਾ, ਦੇਖ ਸ਼ਕੀਨਾ ਖੜਕੇ ਗਿੱਧਾ ਜੁੱਤੀਆਂ ਦਾ।
ਕੋਟਕਪੂਰੇ ਦੀ ਤੇ ਬਾਹਮਣ ਅੰਮ੍ਰਿਤਸਰ ਦਾ, ਮਾਰੀ ਨਾ ਮਾਰੀ ਮੈਂ ਤੇਰਾ, ਮਾਰੀ ਨਾ ਮਾਰੀ ਮੈਂ ਤੇਰਾ, ਬੰਦ ਕੇ ਕਰਦਾ
ਬੱਲੇ ਬੱਲੇ। ਕੱਚੀਆਂ ਟੈਲਾਂ ਨੂੰ, ਜੀ ਸਭਨਾਂ ਦਾ ਕਰਦਾ ਕੱਚੀਆਂ ਟੈਲਾਂ ਨੂੰ, ਜੀ ਸਭਨਾਂ ਦਾ ਕਰਦਾ। ਕੁੱਟੀ ਮੰਜੀ ਵਾਣ ਪੁਰਾਣਾ, ਮੰਜੀ ਦੇ ਤਾਰੇ ਵੇ ਤੂੰ ਕਿੱਥੇ ਗਿਆ? ਜੇਠ ਹੁੰਗਰਾ ਮਾਰੇ ਵੇ ਤੂੰ ਕਿੱਥੇ ਗਿਆ? ਜੇਠ ਹੁੰਗਰਾ ਮਾਰੇ ਵੇ ਤੂੰ ਕਿੱਥੇ ਗਿਆ?
ਮੈਂ ਅੰਦਰ ਪਿਆ,
ਆ ਜਾ ਪੱਕੀਏ ਨਾਰੇ ਨੀ ਮੈਂ ਅੰਦਰ ਪਿਆ, ਆ ਜਾ ਪੱਕੀਏ ਨਾਰੇ ਨੀ ਮੈਂ ਅੰਦਰ ਪਿਆ। ਆ ਜਾ ਪੱਕੀਏ ਨਾਰੇ ਨੀ ਮੈਂ ਅੰਦਰ ਪਿਆ।
ਬੋਲੀ ਮਾਰੀਏ ਛੜੇ ਦੀ, ਹਿੱਕ ਵਿੱਚ ਨੀ ਬੋਲੀ
ਮਾਰੀਏ ਛੜੇ ਹਿੱਕ ਵਿੱਚ ਨੀ। ਵੇ ਤੂੰ ਹੱਸਦਾ ਖੇਡਦਾ ਕਦੇ ਨਾ ਆਇਆ, ਵੇ ਤੂੰ ਹੱਸਦਾ ਖੇਡਦਾ ਕਦੇ ਨਾ ਆਇਆ, ਵੇ ਤੂੰ ਬੈਗ ਫੜ ਕੇ ਸਾਰੀ ਉਮਰ ਗਵਾ ਲਈ ਨਲਾਇਕ ਬਣ ਕੇ, ਸਾਰੀ ਉਮਰ ਗਵਾ ਲਈ ਨਲਾਇਕ ਬਣ ਕੇ, ਸਾਰੀ ਉਮਰ ਗਵਾ ਲਈ। ਕਦੇ ਨਾ ਆਇਆ ਵੇ ਤੂੰ ਹੱਸਦਾ ਖੇਡਦਾ।
ਗੋਰੀਏ ਸਾਡਾ ਪਿੰਡ ਛੱਡ ਕੇ,
ਉੱਡ ਜਾ ਗੋਰੀਏ ਸਾਡਾ ਪਿੰਡ ਛੱਡ ਕੇ।
ਮੈਂ ਤੇ ਦਰਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ। ਮੂਹਰੇ ਆ ਗਿਆ ਜੇਠ, ਕਹਿੰਦਾ ਕੱਲੀਆਂ ਕਿਉਂ ਚੱਲੀਆਂ? ਮੈਂ ਜੀ ਦਾ ਹੋਣ ਲੱਗਿਆ, ਜੇਠ ਮਾਰ ਕੇ ਦਿਲੱਤੜਾ ਰੋਣ ਲੱਗਿਆ, ਜੇਠ ਮਾਰ ਕੇ ਦਿਲੱਤੜਾ ਰੋਣ ਲੱਗਿਆ। ਜਵਾਈ ਨੀ ਬੰਦੇ ਕੁੱਟਦਾ, ਮੇਰੇ ਬਾਪ ਦਾ ਜਵਾਈ ਨੀ ਬੰਦੇ ਕੁੱਟਦਾ। ਰੋੜਾ ਪਾਰ ਕੁੱਟੀਦਾ, ਰੋੜਾ ਪਾਰ ਕੁੱਟੀਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ। ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਂ ਉੱਠ ਗਈ ਹੁਣ ਪੇਕੇ, ਪੁੱਤ ਨੀ ਤਲਕਣੀ ਦਾ, ਦਿਲ ਕੌਰ ਕੇ ਦੇਖੇ ਪੁੱਤ ਨੀ ਤਲਕਣੀ ਦਾ, ਦਿਲ ਕੌਰ ਕੇ ਦੇਖੇ ਪੁੱਤ ਨੀ ਤਲਕਣੀ। ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਸੂਟ ਪਾਇਆ ਸਰਦਈ ਜੇਠ ਦੀ ਨਜ਼ਰ ਪਈ, ਗੋਡਿਆਂ ਬਾਰੇ ਮੇਰੀ ਜੇਠ ਦੀ ਨਜ਼ਰ ਪਈ, ਗੋਡਿਆਂ ਬਾਰੇ ਜੇਠ ਦੀ ਨਜ਼ਰ ਪਈ।
Mere rah di, khabar mere rah di.
ਕੋਲੀ ਨੱਕ ਦਾ ਟੁੱਟਿਆ ਕੁੰਡਾ ਕਿਸੇ ਕੰਮ ਨਾ ਆਈ, ਪਿੱਛੇ ਹਟੋ ਵੈਰੀਓ, ਕੋਈ ਜੋਗਣ ਕੱਢੀ ਆਈ, ਪਿੱਛੇ ਹਟੋ ਵੈਰੀਓ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ ਤੇ ਅੱਜ
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ, ਔਰਤ ਦੇਸ਼ ਦੀ ਆਵਾਜ਼ ਵੈਲਫ਼ੇਅਰ ਸੋਸਾਇਟੀ ਰਜਿਸਟਰ ਬਠਿੰਡਾ ਵੱਲੋਂ ਹਰ ਸਾਲ ਅਸੀਂ ਤੀਆਂ ਦਾ ਪ੍ਰੋਗਰਾਮ ਕਰਵਾਉਂਦੇ ਹੈਗੇ ਹਾਂ ਤੇ ਉਹ ਇਸ ਸਾਲ ਵੀ ਸਾਡਾ ਤੀਆਂ ਦਾ ਪ੍ਰੋਗਰਾਮ ਜਿਵੇਂ ਹੈਗਾ 30 ਤਰੀਕ, 30 ਜੁਲਾਈ ਦਾ ਕੀਤਾ ਰੱਖਿਆ ਗਿਆ ਹੈਗਾ, ਦਿਨ ਬੁੱਧਵਾਰ, ਕਿਲ੍ਹਾ ਰੋਡ ਗੁਰੂ ਨਾਨਕ ਧਰਮਸ਼ਾਲਾ ਦੇ ਵਿੱਚ, ਜੋ ਕਿ ਅਸੀਂ ਇਹ ਪ੍ਰੋਗਰਾਮ ਤਾਂ ਰੱਖਦੇ ਹਾਂ ਸੱਭਿਆਚਾਰਕ ਨੂੰ ਜਿੰਦਾ ਰੱਖਣ ਵਾਸਤੇ।
ਮੈਡਮ, ਸੱਭਿਆਚਾਰਕ ਜਿਹੜਾ ਪ੍ਰੋਗਰਾਮ ਰੱਖਿਆ, ਉਹਦੇ ਵਿੱਚ ਕੀ ਕੁਝ ਕਰਵਾਇਆ ਜਾ ਰਿਹਾ ਹੈ?
ਉਹਦੇ ਵਿੱਚ ਗਿੱਧਾ, ਲੰਮੀ ਹਿੱਕ ਦੇ ਗੀਤ, ਬੋਲੀਆਂ, ਭੰਗੜਾ, ਲੋਕ ਗੀਤ, ਪੰਜਾਬੀ Song, ਇਦਾਂ ਦਾ ਪ੍ਰੋਗਰਾਮ ਅਸੀਂ ਰੱਖਿਆ ਹੈ। ਵਿੱਚ ਇਹ 'ਚ ਬੱਚੇ ਪਾਰਟੀਸਪੇਟ ਵੀ ਕਰਨਗੇ, ਉਹਨਾਂ ਲਈ ਜੇਤੂ ਲਈ ਇਨਾਮ ਵੀ ਰੱਖੇ ਹੋਏ ਹੈ।
ਕਿੰਨੀ ਕੁ ਗੈਦਰਿੰਗ ਹੋਣ ਦੀ ਸੰਭਾਵਨਾ ਲੱਗ ਰਹੀ ਹੈ?
ਸਾਡਾ ਦੇਖੋ ਟੱਚਵੁੱਡ ਪਹਿਲਾਂ ਵੀ ਸਾਡੀ ਵਧੀਆ ਹੋ ਜਾਂਦੀ ਸੀ ਤੇ ਹੁਣ ਤਾਂ ਸਾਨੂੰ ਇਦਾਂ ਹੈ ਵੀ ਸਾਡਾ ਪ੍ਰੋਗਰਾਮ ਹੋਰ ਜ਼ਿਆਦਾ ਵਧੀਆ ਹੋ ਗਿਆ, ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ ਤੇ ਸਾਨੂੰ ਇਦਾਂ ਲੱਗਦਾ ਹੈ ਕਿ ਸਾਡੀ ਗੈਦਰਿੰਗ ਵਧੀਆ ਹੁੰਦੀ ਹੈ।
ਜਿਹੜਾ ਇਸ ਵਾਰ ਤੀਆਂ ਦਾ ਪ੍ਰੋਗਰਾਮ ਕਰਵਾ ਰਹੇ ਹੋ ਤੁਸੀਂ, ਇਹ ਕਿੰਨਵਾਂ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ?
ਇਹ ਸਾਡਾ ਜੀ ਪੰਜਵਾਂ ਪ੍ਰੋਗਰਾਮ ਹੈ।
ਪਹਿਲੇ ਵੀ ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ?
ਪਹਿਲਾਂ ਵੀ ਸਾਡਾ ਬਹੁਤ ਵਧੀਆ ਪ੍ਰੋਗਰਾਮ ਰਿਹਾ ਜੀ।
ਤੇ ਇਨਾਮ ਵਗੈਰਾ ਕੁਝ ਦਿੱਤੇ ਜਾ ਰਹੇ ਕੋਈ ਇਸ ਤਰ੍ਹਾਂ ਦੇ ਫਸਟ, ਸੈਕਿੰਡ, ਥਰਡ ਪ੍ਰਾਈਜ਼ ਜਾਂ ਕਿਸ ਤਰ੍ਹਾਂ?
ਹਾਂਜੀ, ਅਸੀਂ ਪਹਿਲਾਂ ਪਿਛਲੇ ਸਾਲ ਸੀ ਚਾਂਦੀ ਦੇ ਗਿਫਟ ਕੱਢੇ ਹੋਏ ਸੀਗੇ ਤੇ ਇਸ ਵਾਰ ਵੀ ਅਸੀਂ ਬਹੁਤ ਬੈਸਟ ਸੋਚਿਆ ਹੋਇਆ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ।
ਤੇ ਜਿਹੜਾ ਉਤਸ਼ਾਹ, ਪਾਰਟਿਸਪੇਟ ਕਿੰਨੇ ਜਣੇ ਕਰ ਰਹੇ ਆ ਪਾਰਟਿਸਪੇਟ ਇਹਦੇ ਵਿੱਚ?
ਕਾਫੀ ਜਣੇ ਹੁੰਦੇ ਆ ਜੀ ਇਹਦੇ ਵਿੱਚ ਕਾਫੀ। ਹੁਣ ਸਾਡੇ ਕੋਲ ਲਿਸਟ ਬਣੀ ਹੋਈ ਹੈਗੀ, ਉਹਦਾ ਨਾਮ ਲੈਣੇ ਬਹੁਤ ਔਖੇ ਹੋ ਜਾਂਦੇ ਹੈਗੇ, ਬਟ ਇਹ ਹੈ ਵੀ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਤੇ ਉਹਨਾਂ ਦਾ ਸਿਰਫ ਉਹਨਾਂ ਨੂੰ ਸੱਭਿਆਚਾਰਕ ਨਾਲ ਜੋੜਨ ਵਾਸਤੇ ਹੀ ਅਸੀਂ ਪਾਰਟੀਸਪੇਟ ਕਰਵਾਉਂਦੇ ਹੈਗੇ ਹਾਂ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਸੱਭਿਆਚਾਰਕ ਪ੍ਰੋਗਰਾਮ, ਜਿਸ ਤਰ੍ਹਾਂ ਅੱਜਕੱਲ ਬੱਚੇ ਵਗੈਰਾ ਹੈਗੇ ਆ, ਮੋਬਾਈਲ ਦੇ ਨਾਲ, ਟੀਵੀ ਦੇ ਨਾਲ ਜੁੜੇ ਜ਼ਿਆਦਾ ਹੈਗੇ ਆ ਔਰ ਸੱਭਿਆਚਾਰਕ ਦਾ ਪ੍ਰੋਗਰਾਮ ਭੁੱਲ ਚੁੱਕੇ ਆ ਵੀ ਕੀ ਹੁੰਦੇ ਆ ਸੱਭਿਆਚਾਰਕ।
ਹਾਂਜੀ।
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੱਭਿਆਚਾਰਕ, ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਭਿਆਚਾਰਕ ਜਿਹੜਾ ਸੀ ਆਪਣਾ ਪੰਜਾਬੀ ਵਿਰਸਾ, ਉਹ ਲੋਕ ਬਿਲਕੁਲ ਭੁੱਲ ਚੁੱਕੇ ਹੈ। ਸਿਰਫ ਉਸੇ ਕਰਕੇ ਹੀ ਅੱਜ ਕੱਲ੍ਹ ਜਿਹੜੀਆਂ ਸੰਸਥਾਵਾਂ ਚੱਲਦੀਆਂ ਹੈਗੀਆਂ, ਹਰੇਕ ਆਪਣੇ ਲੈਵਲ ਤੇ ਕਰਵਾਉਂਦੀਆਂ ਹੈਗੀਆਂ, ਤੇ ਸੰਸਥਾਵਾਂ ਹੀ ਇਦਾਂ ਦੇ ਸੱਭਿਆਚਾਰਕ ਪ੍ਰੋਗਰਾਮ ਰੱਖੇ ਜਾਂਦੇ ਆ ਕਿ ਬੱਚਿਆਂ ਨੂੰ ਇਹਦੇ ਨਾਲ ਸੱਭਿਆਚਾਰਕ ਨਾਲ ਜੋੜਨ ਵਾਸਤੇ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਪੁਰਾਣੇ ਰੀਤੀ ਰਿਵਾਜ ਸਾਡੇ ਕਿੱਦਾਂ ਦੇ ਸੀਗੇ।
ਮੈਡਮ, ਇਹ ਪ੍ਰੋਗਰਾਮ ਹੈ ਕਿੱਥੇ ਤੇ ਟਾਈਮ ਕੀ ਰੱਖਿਆ?
ਇਹ ਸਾਡਾ ਕਿਲ੍ਹਾ ਰੋਡ ਗੁਰੂ ਨਾਨਕ ਧਰਮਸ਼ਾਲਾ ਵਿੱਚ ਹੈ। ਇਹ 3 ਤੋਂ ਲੈ ਕੇ 8 ਵਜੇ ਤੱਕ ਦਾ ਸਾਡਾ ਪ੍ਰੋਗਰਾਮ ਹੈ ਤੇ ਇਹ ਹੈਗਾ 30 ਜੁਲਾਈ, ਦਿਨ ਬੁੱਧਵਾਰ।
ਤੇ ਕੋਈ ਇਹਦੀ ਐਂਟਰੀ ਫੀਸ ਵਗੈਰਾ ਵੀ ਰੱਖੀ ਗਈ ਹੈ?
ਹਾਂਜੀ, 200 ਰੁਪਏ ਐਂਟਰੀ ਫੀਸ ਰੱਖੀ ਹੋਈ ਹੈਗੀ।
ਤੇ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਬਲਿਕ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹੈਗੇ ਵੀ ਦੇਖੋ, ਇਹ ਪ੍ਰੋਗਰਾਮ ਸਾਲ ਵਿੱਚ ਇੱਕ ਵਾਰੀ ਆਉਂਦਾ ਹੈਗਾ, ਹਰ ਸਾਲ ਕਰਵਾਇਆ ਜਾਂਦਾ ਹੈਗਾ, ਤੇ ਅਸੀਂ ਕਹਿੰਦੇ ਹਾਂ ਕਿ ਸਾਡੀਆਂ ਜਿਹੜੀਆਂ ਭੈਣਾਂ ਸਾਡੇ ਨਾਲ ਵੀ ਜੁੜੀਆਂ ਹੋਈਆਂ, ਕਾਫੀ ਇੱਕ ਪਰਿਵਾਰ ਸਾਡਾ ਬਹੁਤ ਵੱਡਾ ਬਣਿਆ ਹੋਇਆ ਹੈਗਾ, ਟੱਚਵੁੱਡ। ਅਸੀਂ ਕਹਿੰਦੇ ਹਾਂ ਵੀ ਜਿਹੜੀਆਂ ਭੈਣਾਂ ਸਾਡੀ ਨਵੀਆਂ ਹੈਗੀਆਂ, ਸਾਨੂੰ ਉਹ ਆਉਣ, ਦੇਖਣ ਤੇ ਉਹ ਹੁੰਮ ਹੁਮਾ ਕੇ ਪੁੱਜਣ ਉੱਥੇ।